ਤੁਹਾਨੂੰ ਤੁਹਾਡੀ ਮੇਰੇ ਤੋਂ ਬਹੁਤ ਰਿਸਪੈਕਟਡ ਆ, ਤੁਸੀਂ ਮੇਰੇ ਤੋਂ ਉਮਰ 'ਚ ਵੀ ਵੱਡੇ ਜੇ, ਲੇਕਿਨ ਤੁਹਾਨੂੰ ਆਪ ਨੂੰ ਸ਼ਰਮ ਆਣੀ ਚਾਹੀਦੀ। ਜੇ ਮੈਨੂੰ ਕਿਸੇ ਨੇ ਦੱਸਿਆ ਤੇ ਤੁਹਾਨੂੰ ਨਹੀਂ ਪਤਾ ਲੱਗਣ ਦਾ ਕਿ ਅਸੀਂ ਕੀ ਕਰਨ ਦੇ ਆ? ਗੁਟਕਾ ਪ੍ਰਮੋਟ ਕਰਨ ਦੇ ਹੋ ਤੁਸੀਂ। ਦੱਸੋ ਨਾ, ਤੁਹਾਨੂੰ ਅ- ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ, ਸਹੀ ਹੈ ਕੰਮ?
ਭਾਈ, ਦੋ ਮਿੰਟ, ਦੋ ਮਿੰਟ।
ਨਹੀਂ ਨਹੀਂ, ਇਹ ਕੰਮ ਸਹੀ ਹੈ?
ਕੈਮਰਾ ਯਾਰ, ਦੋ ਮਿੰਟ ਬੰਦ।
ਯਾਰ, ਅੱਜ ਤੁਹਾਨੂੰ ਕੈਮਰੇ ਦੇ ਅਗਰ ਲੱਗ ਗਿਆ ਕਿ ਕੈਮਰਾ ਬੰਦ ਕਰ ਦੋ, ਲੇਕਿਨ ਜਿਹੜਾ ਕੰਮ ਤੁਸੀਂ ਕਰਨ ਦੇ ਉਹ ਸਹੀ ਹੈ? ਤੁਸੀਂ ਆਪਣੇ ਮੂੰਹੋਂ ਕਹਿ ਦਿਓ ਮੈਂ ਸਹੀ ਕਰਨ ਡਿਆ, ਮੈਂ ਚੱਲ ਜਾਂਦਾ। ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ। ਮਹਾਰਾਜ ਦੀ ਮਗਰ ਮਗਰ ਤੁਸੀਂ ਸਰੂਪ ਸਵਾ- ਸਜਾਇਆ ਵਾ, ਗੱਦੀ ਤੇ ਤੁਸੀਂ ਵਿੱਚ ਬੈਠੇ ਹੋ ਤੇ ਵੇਚਣ ਤੁਸੀਂ ਗੁਟਕੇ ਵਾਲੇ ਤੰਬਾਕੂ ਦੇ ਜੇ, ਹੁੱਕੇ ਦੇ ਜੇ। ਬਹੁਤ ਸ਼ਰਮ ਵਾਲੀ ਗੱਲ ਆ ਯਾਰ, ਸ਼ਰਮ ਆਣੀ ਚਾਹੀਦੀ। ਤੇ ਸੋਸ਼ਲ ਵਰਕਰ ਆ, ਵੇਖੋ, ਮੈਨੂੰ ਕਿਸੇ ਦੇ ਕੰਮ ਨਾਲ ਕੋਈ ਪ੍ਰੋਬਲਮ ਨਹੀਂ, ਠੀਕ ਆ? ਦੇਖੋ, ਰੱਬ ਦਾ ਘਰ ਹੈਗਾ, ਤੁਸੀਂ ਵੀ ਇੱਥੇ ਦੁਕਾਨ ਲਿੱਤੀ ਆ, ਆਸਥਾ ਵਾ ਤੁਹਾਡੀ ਰੱਬ ਨਾਲ ਜੁੜੀ। ਮੈਨੂੰ ਦੱਸੋ ਆ ਕਿੰਨਾ ਕੁ ਸਹੀ ਕੰਮ ਆ ਰੱਬ ਦੇ ਘਰ 'ਚ?
ਭਾਜੀ, ਆਪਾਂ ਪਿਆ ਨਹੀਂ, ਆਪਾਂ ਸ਼ੀਸ਼ਾ ਗਿਫਟ ਗਿਫਟ ਤੌਰ ਤੇ ਦਰਗਾਹ ਦੇ ਤੌਰ ਤੇ।
ਮੇਰੀ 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 ਕਿਹਦੇ?
ਆਪਾਂ ਦਰਗਾਹ ਦੇ ਤੌਰ ਤੇ।
ਕਿਹੜੀ ਦਰਗਾਹ ਤੇ? ਫਿਰ ਭਾਈ ਦਰਗਾਹ ਦੇ ਬਾਹਰ ਲਾਓ ਨਾ, ਮੰਦਰ ਦੇ ਬਾਹਰ ਭਾਈ।
ਭਾਜੀ, ਹੁਣ ਮੇਰੀ ਰੋਟੀ ਹੈ। ਭਾਈ, ਮੇਰੀ ਰੋਟੀ ਹੈ, ਰੋਟੀ ਥੋੜਾ ਕਰਨਾ।
ਭਾਜੀ ਰੋਟੀ ਭਾਈ, ਫਿਰ ਤੁਸੀਂ ਨਸ਼ਾ ਵੇਚਣ ਦੇ ਤੰਬਾਕੂ ਉਹ ਵੇਖੋ, ਗੁਟਕੇ ਤੁਸੀਂ ਰੱਖਿਓ, ਉਹ ਰੱਖਿਆ ਹੋਇਆ ਤੁਸੀਂ ਫਲੇਵਰ ਤੱਕ ਉਹ ਤੰਬਾਕੂ ਦੇ।
ਮੰਦਰ ਨੂੰ- ਮੰਦਰ ਨੂੰ ਦੁਕਾਨ ਦੇ
ਦੱਸੋ, ਇਹ ਮੰਦਰ ਤਾਂ ਭਾਈ ਦਰਗਾਹ ਦੇ ਬਾਹਰ ਲਾਓ, ਸਾਡੇ ਮੰਦਰ ਤੇ ਨਹੀਂ ਨਾ ਚੜਦਾ।
ਇਹ ਦਰਗਾਹ ਦੇ ਉੱਤੇ ਚੜਦਾ
ਪ੍ਰਵੀਨ, ਅੱਜ ਤੋਂ ਵਧਾਇਓ ਸਾਰੇ।
ਮੰਦਰ ਚੜਦਾ? ਜੇ ਮੰਦਰ ਚੜਦਾ ਤੇ ਦੱਸੋ, ਮੰਦਰ ਚੜਦਾ ਨੇ ਫਿਰ ਮੰਦਰ 'ਚ ਕਿਉਂ ਲਾਉਂਦੇ ਜੇ?
ਭਾਈ,
ਮੰਦਰ, ਮੇਰੀ ਗੱਲ ਸੁਣੋ ਭਾਜੀ, ਇੱਕ ਚੀਜ਼ ਤੁਹਾਨੂੰ ਪੁੱਛਦਾ।
ਮੈਂ-
ਆਹ ਕੀ ਗਾ? ਇਹ ਪ੍ਰਮਾਤਮਾ ਨੂੰ ਚੜਨ ਵਾਲੀਆਂ ਪੁਸ਼ਾਕਾਂ ਤੇ ਨਾਲ ਤੁਸੀਂ ਹੁੱਕਾ ਵੇਚਣ ਦੇ ਹੋ?
ਤੇ ਭਾਜੀ, ਅਸੀਂ ਅਸੀਂ ਵੇਚ ਰਹੇ ਹਾਂ, ਦਰਗਾਹ ਚੜਾਉਣਾ ਸੀ, ਪਿਆ ਨਹੀਂ ਰਹੇ।
ਹੁ- ਹੁੱਕਾ ਲੀਗਲ ਆ ਭਾਜੀ ਵਿਕਣਾ?
ਹਾਂਜੀ ਭਾਜੀ, ਬਿੱਲ ਖਾਵਾਂ?
ਕਾਹਦਾ?
ਬਿੱਲ ਵਿਖਾਵਾਂ ਜੀਐਸਟੀ ਵਾਲਾ?
ਤਾਂ ਫਿਰ ਨਹੀਂ ਤਾਂ ਬਿੱਲ ਵਿਖਾਵਾਂ ਤਾਂ ਕਿਤੇ ਹੋਰ ਭਾਈ ਲਾ ਲਓ।
ਤੇ ਭਾਜੀ, ਮੈਂ ਦੁਕਾਨ ਥੋੜਾ ਵੇਚ ਦਾਂਗਾ ਕਿਤੇ ਮੈਨੂੰ ਦੱਸੋ ਦੁਕਾਨ ਬਿੱਲ ਦਿਖਾ ਦਿੰਦਾ ਮੈਂ।
ਤੇ ਮੈਂ ਤੁਹਾਨੂੰ ਕਿਉਂ ਕਹਿ ਰਿਹਾ ਦੁਕਾਨ ਵੇਚੋ? ਲੈ।
ਮੈਨੂੰ ਦੱਸੋ, ਮੈਂ ਬਿੱਲ ਦਿਖਾ ਦਿੰਦਾ।
ਉਹ ਭਰਾ ਤੂੰ ਧਾਰਮਿਕ ਸਥਾਨ ਤੇ ਹੁੱਕੇ ਵੇਚੇਗਾ?
ਤੇ ਭਾਜੀ, ਮੇਰੀ ਮੇਰੀ ਜੀਐਸਟੀ ਵਾਲੀ ਚੀਜ਼, ਮੈਂ ਮੇਰੇ ਸਰਕਾਰ ਨੂੰ ਟੈਕਸ ਦੇਣਾ, ਸਾਰਾ ਕੁਝ ਦੇਣਾ, ਮੈਂ ਉਹ ਕਿਵੇਂ
ਤਾਂ ਫਿਰ ਤੁਸੀਂ ਪੁ- ਪੁਲਿਸ ਪ੍ਰਸ਼ਾਸਨ ਕਿਉਂ ਕਹਿੰਦਾ ਜੀ ਹੁੱਕੇ ਬੈਨ ਆ? ਫਿਰ ਪੱਬਾਂ 'ਚ ਅੱਛਾ।
ਭਾਜੀ, ਪਿਆਣਾ ਪੈਣਾ ਹੈ। ਭਾਜੀ, ਪਿਆਣਾ ਬੈਨ ਮੇਰੇ ਕੋਲ ਜੀਐਸਟੀ ਦਾ।
ਲੈ, ਉਹ ਪਿਆਣਾ ਬੈਨ ਆ ਤਾਂ ਫਿਰ ਵਿਕਣਾ ਬੈਨ ਨਹੀਂਗਾ?
ਮੈਂ ਤੁਹਾਨੂੰ ਬਿੱਲ
ਉਹ ਭਾਜੀ, ਆਹ ਥੋੜਾ ਤੁਸੀਂ ਚੀਜ਼ ਜੀਐਸਟੀ ਤੇ ਲੈਂਦੀ ਤੋਂ ਲੀਗਲ ਹੋ ਗਈ, ਉਹ ਲੀਗਲ ਹੋ ਗਈ, ਤੁਸੀਂ ਜੀਐਸਟੀ ਤੇ ਲੀਗਲ।
ਮੈਂ ਕਹਿੰਦਾ ਭਾਜੀ, ਮੈਂ ਸਰਕਾਰ ਨੂੰ ਟੈਕਸ ਦੇ ਰਿਹਾ।
ਬਿੱਲ ਕੇ ਚੁਕਾਓ ਯਾਰ।
ਨਹੀਂ, ਮੇਰੇ ਨਾਲ ਆਏ ਹੋਰ ਕਿਉਂ ਨਾ ਕਰੋ, ਦਰਗਾਹ ਤੇ ਚੜ੍ਹਦੋ, ਦਰਗਾਹ ਦੇ ਬਾਹਰ ਲਾ ਲਓ। ਆਪਾਂ ਨੂੰ ਕਿਸੇ ਧਰਮ ਨਾਲ
ਭਾਜੀ, ਮੰਦਰ ਮੈਨੂੰ ਦੁਕਾਨ ਮੰਦਰ ਮੈਨੂੰ ਦੁਕਾਨ ਕਿਤੇ ਹੋਰ ਦੇ ਦੇ।
ਮੰਦਰ ਨੇ ਤੁਹਾਨੂੰ ਕਿਹਾ ਹੁੱਕੇ ਵੇਚਣ ਲਈ ਦੁਕਾਨ ਲੈ ਲਾ?
ਭਾਜੀ, ਮੈਨੂੰ ਫਿਰ ਮੈਂ ਆਪਣੀ ਕਮਾਈ ਤੇ ਰੋਟੀ ਤੇ
ਮੰਦਰ ਨੇ ਕਿਹਾ ਤੁਹਾਨੂੰ ਹੁੱਕੇ ਵੇਚ?
ਭਾਜੀ, ਮੈਂ ਰੋਟੀ ਤੇ ਖਾਣੀ
ਤੇ ਰੋਟੀ ਖਾਣੀ ਨਸ਼ਾ ਵੇਚ ਕੇ ਯਾਰ? ਲੋਕਾਂ ਨੂੰ ਕੀ ਦਿਖਾਉਂਦੇ ਤੂੰ?
ਕੀ ਨਸ਼ਾ ਵੇਚਣਾ?
ਲੋਕੀ ਪੋਸ਼ਾਕਾਂ ਲੈਣ ਆਉਣ ਧਰਮ ਦੀਆਂ, ਨਵਰਾਤਰੇ ਸ਼ੁਰੂ ਨੇ, ਲੋਕਾਂ ਨੇ ਆਣਾ ਉੱਥੇ ਕੀ ਵੇਖਣਗੇ?
ਮੈਂ ਭਾਜੀ
ਸਾਡੇ ਮੰਦਰਾਂ 'ਚ ਨਸ਼ਾ ਵਿਕਣ ਦਿਆ।
ਭਾਈ, ਮੈਂ ਨਸ਼ਾ ਵੇਚ ਨਹੀਂ ਰਿਹਾ।
ਆ ਨਸ਼ਾ ਹੀ ਆ, ਹੋਰ ਇਹਨਾਂ ਕੀ ਹੁੰਦਾ?
ਭਾਜੀ, ਨਸ਼ਾ ਨਹੀਂ ਵੇਚਣ ਡਿਆ ਮੈਂ।
ਭਾਈ, ਇਹਨਾਂ ਕੀ ਹੁੰਦਾ? ਤੁਸੀਂ ਦੱਸ ਦਿਓ ਯਾਰ, ਸਾਡੀ ਥੋੜਾ ਨਾਲ ਸੁਣਨੀ ਹੈ।
ਚੁੱਕ ਲੈਣਾ ਭਾਈ, ਛੱਡੋ, ਖਤਮ ਕਰੋ ਕੰਮ, ਛੋੜ ਦਿਓ, ਚੁੱਕ ਲੈਣਾ ਮੈਂ, ਚੁੱਕ ਲੈਣਾ।
ਜਾਂਦੇ ਆ।
ਮੈਂ ਚੁੱਕ ਲੈਣਾ ਭਾਈ।
ਉਹ ਗਾਂ ਨਾਲ ਆਈ ਓਏ। ਤੰਬਾਕੂ ਆ ਭਾਜੀ ਉਹਦੇ ਚ, ਆਪਾਂ ਫਲੇਵਰ ਤੱਕ ਵੇਚਣੇ ਆ।
ਮੈਂ ਚੁੱਕ ਲੈਣਾ ਭਾਈ।
ਦਰਗਾਹ ਵੱਲ ਚੜਦਾ, ਦਰਗਾਹ ਦੇ ਬਾਹਰ।
ਮੈਂ ਬੰਦ ਹੀ ਕਰ ਦੇਣਾ। ਹੋਰ ਦੱਸੋ ਭਾਈ।
ਸਾਨੂੰ ਭਾਈ ਤੁਹਾਡੇ ਨਾਲ ਵੇਖੋ, ਅਸੀਂ ਤੁਹਾਡੇ ਕੋਈ ਦੋਖੀ ਨਹੀਂ ਗੇ, ਅਸੀਂ ਸਿਰਫ ਇਹਦੇ
ਮੈਂ ਭਾਈ ਕੋਈ ਚੱਕਰ ਨਹੀਂ, ਮੈਂ ਬੰਦ ਕਰ ਦਿੰਦਾ।
ਆਓ ਯਾਰ, ਕੀ ਕਰਦੇ ਪਏ ਤੁਸੀਂ?
ਦੋਖੀ ਆ। ਤੁਸੀਂ
ਹੋਰ ਦੱਸੋ।
ਅੱਡੇ ਕਦੀ ਪਏ
ਹੋਰ ਕੋਈ ਸਮਾਨ ਵੇਚੋ, ਮਹਾਰਾਜ ਤੁਹਾਨੂੰ ਬਰਕਤਾਂ ਪਾਵੇ।
ਪੈ ਕੀ ਕਰਦੇ?
ਭਾਜੀ ਯਾਰ, ਮੈਂ ਰੋਟੀ ਤੇ ਖਾਣੀ ਹੈ ਨਾ
ਉੱਤੋਂ ਲੈ ਕੇ ਚਲੋ, ਕੋਈ ਗੱਲ
ਉਹ
ਮੇਰੀ
ਨਹੀਂ।
ਭਾਈ ਇਹ ਚੀਜ਼ਾਂ ਉਹ ਨਹੀਂ ਨਹੀਂ ਭਾਈ,
ਯਾਰ। ਮੈਂ ਕਰ ਦਿੰਦਾ ਪੈਕ, ਮੈਂ ਪੈਕ ਕਰ ਦਿੰਦਾ ਸਰ, ਟੈਨਸ਼ਨ ਨਾ ਲਓ, ਮੈਂ ਭੇਜ ਦਿੰਦਾ, ਮੈਂ ਭੇਜ ਦਿੰਦਾ।
ਨਹੀਂ, ਉਹ ਮੰਨਣ ਦੀ ਗੱਲ ਯਾਰ, ਜੇ ਗੱਲ ਇੱਧਰ ਆ ਯਾਰ, ਯਾਰ ਵਧੀਆ।
ਇੱਥੇ ਲਿਖਿਆ ਹੁੰਦਾ ਜ਼ੀਰੋ ਨਿਕੋਟੀਨ ਜ਼ੀਰੋ ਅੱਠ। ਕੋਈ ਚੱਕਰ ਨਹੀਂ ਜਨਾਬ, ਦੂਜਾ ਨਹੀਂ ਵੇਚੀਦਾ। ਤੁਸੀਂ ਬਾਹਰ ਵੇਖੋ ਨਾ। ਕਿੰਨੇ ਕਿੰਨੇ ਕਿੱਥੇ ਗਏ ਵਰੁਣ ਭਾਈ? ਜ਼ੀਰੋ ਵਾਲੇ ਗਏ ਆ। ਠੀਕ ਹੈ, ਜੋ ਵੀ ਕਹਿ ਦੋ। ਵਾਰਨਿੰਗ ਬਣੀ ਹੋਈ ਭਾਜੀ ਉੱਤੇ।
ਬਾਹਰ ਨਹੀਂ ਚਿਰ ਤੇ ਬੰਦੀ ਆ ਜੀ, ਸਿਗਰਟ ਤੇ ਵੀ ਬੰਦੀ, ਫਿਰ ਸਿਗਰਟ ਵੀ ਸਹੀ ਆ ਤੇ ਇਹ ਬਹਿਣ ਹੈ।
ਉਹ ਭਾਈ ਸਿਗਰਟ ਸਿਗਰਟ ਬੈਨ ਹੈ ਭਾਜੀ। ਨਹੀਂ ਨਾ, ਮੈਂ ਤਾਂ ਕਦੋਂ ਕਿਹਾ ਬੈਨ
ਉਹ ਭਾਜੀ ਮੈਨੂੰ ਤੁਹਾਡੇ ਕੰਮ ਨਾਲ ਨਹੀਂ ਆਬਜੈਕਸ਼ਨ, ਮੈਨੂੰ ਹੈਗਾ ਮੰਦਰ 'ਚ ਨਹੀਂ ਵਿਕਣਾ, ਮੰਦਰ 'ਚ ਨਹੀਂ ਵਿਕਣਾ।
ਨਹੀਂ ਵੇਚਦਾ ਕੋਈ ਭਾਜੀ ਮੰਦਰ ਦੇ ਵਿੱਚ ਇਹ ਭਾਜੀ ਹਰਬਲ ਹੈ।
ਆ ਤੁਸੀਂ ਕਹਿ ਰਹੇ ਹਰਬਲ ਆ, ਹਰਬਲ ਕਹਿ ਕੇ ਆ ਲੋ।
ਹਲੋ ਭਾਜੀ, ਹਰਬਲ ਹੈ
ਉਹ ਇੱਕ ਮਿੰਟ ਭਾਈ, ਆ ਲੋ, ਆ ਹਰਬਲ ਕਹਿੰਦੇ ਜੀ ਇਹਨਾਂ ਨੂੰ।
ਭਾਜੀ। ਇਹ ਇੱਧਰ ਵੇਖੋ, ਹਰਬਲ ਹੈਗਾ।
ਆ ਵੇਖੋ ਉੱਪਰ ਵਾਰਨਿੰਗ ਦਿੱਤੀ ਹੋਈ ਆ।
ਇਹ ਹਰਬਲ ਹੈ, ਇਹ ਹਰਬਲ ਹੈ ਭਾਜੀ, ਇਹ ਹਰਬਲ ਹੈ ਭਾਈ, ਫਲੇਵਰ ਹੈਗਾ ਉਹ ਫਲੇਵਰ ਮੈਂ ਕਦੋਂ ਕਹਿੰਦਾ ਨਹੀਂ ਹੈ।
ਭਾਈ ਤੁਸੀਂ ਹਰਬਲ ਦੇ ਨਾਲ ਗੁਟਕਾ ਵੇਚ ਤੇ ਆ ਕੀ ਦਾ ਫੇਰ ਫਲੇਵਰ 'ਚ ਤੰਬਾਕੂ ਨਹੀਂ ਹੁੰਦਾ ਭਾਈ? ਇਹ ਮੰਦਰ 'ਚ ਹੁੰਦਾ ਕੰਮ। ਪੁਲਿਸ ਉਦਾਂ ਬੜੀ ਸਖਤ ਹੈਗੀ ਆ, ਆਪਾਂ ਪੁਲਿਸ ਦੀ ਕਾਰਵਾਈ ਤਾਂ ਨਹੀਂ ਕੋਈ ਕਰਦੇ ਕਿ ਬੜੀ ਸਖਤ ਆ, ਠੀਕ ਆ, ਗਲਤ ਕੰਮ ਫੜਦੀ ਆ, ਲੇਕਿਨ ਦਸ ਕਦਮਾਂ ਤੇ ਚੌਂਕੀ ਹੋਵੇ, ਅੰਦਰ ਹੁੱਕੇ ਦੇ ਫਲੇਵਰ ਵਿਕਣਦੇ ਨੇ, ਉਹ ਵੀ ਮੰਦਰ ਪਰਿਸਰ 'ਚ। ਇਹ ਤੁਹਾਨੂੰ ਸਮਝਣੀ ਚਾਹੀਦੀ ਗੱਲ। ਹੁਣ ਪੁਲਿਸ ਨੂੰ ਤੁਹਾਨੂੰ ਵਿਖਾਤਾ, ਆਪਾਂ ਮੌਕੇ ਤੇ ਬੁਲਾ ਲਿਆ ਵਾ, ਤੁਸੀਂ ਜਾਣੋ ਇਹ ਜਾਣਨ, ਅਸੀਂ ਕੋਈ ਇਹ ਨਹੀਂ ਇਹਨਾਂ ਦੇ ਦੋਖੀ ਆ, ਅਸੀਂ ਸਿਰਫ ਇਹ ਦੋਖੀ ਆ ਕਿ ਸਾਡੇ ਮੰਦਰਾਂ 'ਚ ਨਹੀਂ ਇਹ ਕੰਮ ਹੋਣਾ ਬਸ।
ਕੋਈ ਗੱਲ ਨਹੀਂ।
ਬਾਊ ਜੀ ਮੈਨੂੰ ਇੱਕ ਚੀਜ਼ ਦੱਸੋ, ਟਿੱਕਾ ਤੁਸੀਂ ਲਾਇਆ ਪ੍ਰਮਾਤਮਾ ਦਾ ਗੱਦੀ ਦੇ ਦਿਆਰੇ 'ਚ, ਮੰਦਰ ਦੇ ਦਿਆਰੇ 'ਚ, ਤੇ ਆਪਾਂ ਕੀ ਕੰਮ ਕਰਨ ਆ? ਕੋਈ ਕੰਮ ਆ? ਵੇਖੋ ਆਹ ਹੁੱਕੇ ਵੇਚਣ ਨੇ ਆਪਾਂ, ਹੈਂ, ਤੰਬਾਕੂ ਵਾਲੇ ਫਲੇਵਰ ਵੇਚਣ ਨੇ ਆਪਾਂ? ਦੱਸੋ ਇਹ ਇਹ ਆਪਾਂ ਨੂੰ ਸ਼ੋਭਾ ਦਿੰਦੀਆਂ ਚੀਜ਼ਾਂ? ਮੈਂ ਤੁਹਾਡੇ ਕੋਲ ਸੁਣਨਾ, ਵੇਖੋ ਤੁਸੀਂ ਧਾਰਮਿਕ ਜੇ ਟਿੱਕਾ ਲਾਇਆ, ਤੁਸੀਂ ਮੈਨੂੰ ਦੱਸੋ ਇਹ ਤੁਹਾਨੂੰ ਸ਼ੋਭਾ ਦੇ ਰਹੀ ਚੀਜ਼?
ਚਲੋ ਬੰਦ ਕਰ ਦਿਓ।
ਨਹੀਂ ਨਹੀਂ ਯਾਰ, ਮੇਰੇ ਕਹਿਣ ਤੇ ਬੰਦ ਕਰਨਾ ਤੁਹਾਡਾ ਰੋਜ਼ਗਾਰ, ਮੈਂ ਕਿਉਂ ਬੰਦ ਕਰਾਵਾਂ? ਲੇਕਿਨ ਆਪਣੀ ਵੀ ਬੰਦੇ ਦੀ ਆਸਥਾ ਹੁੰਦੀ ਹੈ ਨਾ ਕਿ ਯਾਰ ਮੈਂ ਰੱਬ ਦੇ ਨਾਂ ਦਾ ਖਾਣ ਲਿਆ ਵਾਂ, ਰੱਬ ਦੇ ਘਰ 'ਚ। ਤੁਹਾਡਾ ਕਿੱਥੇ ਜੇ? ਤੁਸੀਂ ਕਿੱਥੇ ਰੱਖੇ ਫਲੇਵਰ?
ਉਹ ਹਰਬਲ ਵਿੱਚ ਹਰਬਲ
ਦਿਖਾਓ ਬਸ। ਇਹ ਕੀ ਕਾਹਦੇ 'ਚ ਪੈਂਦੇ ਆ?
ਓਕੇ ਜੀ, ਜ਼ੀਰੋ ਨਿਕੋਟਿਨ ਆ।
ਹਾਂ ਤੇ ਫੇਰ ਵੇ ਉਹ ਭਾਜੀ ਇਹ ਤਾਂ ਉਹੀਓ ਗੱਲ ਹੋ ਗਈ, ਪੀਣੀ ਸਿਗਰਟ, ਇਹਦੇ 'ਚ ਤੰਬਾਕੂ ਘੱਟ ਹੈ ਤੇ ਉੱਤੇ ਤੰਬਾਕੂ ਜ਼ਿਆਦਾ। ਆਹ ਭਾਈ ਵੇਖੋ, ਮੈਂ ਤੁਹਾਨੂੰ ਗਲਤ ਨਹੀਂ ਕਰਨ ਆਇਆ ਜਾਂ ਮੈਂ ਤੁਹਾਡੇ ਨਾਲ ਕੋਈ ਲੜਾਈ ਲੜਨ ਨਹੀਂ, ਮੈਂ ਇੱਕ ਸਿਰਫ ਤੁਹਾਨੂੰ ਕਹਿਣ ਆਇਆ ਕਿ ਤੁਸੀਂ ਆਪ ਸ਼ਰਮ ਕਰੋ, ਤੁਸੀਂ ਵੀ ਰੱਬ ਨੂੰ ਮੰਨਦੇ, ਮੰਨਣਾ ਬੰਦ ਕਰ ਦਿਓ।
ਨਹੀਂ ਨਹੀਂ, ਬੰਦ ਕਰ ਦਿਆਂਗੇ।
ਦੋਵਾਂ ਦੋਵੇਂ ਜਾਣੇ ਨੇ। ਆਹ ਵੇਖੋ ਪੁਲਿਸ ਓਦਾਂ ਪੱਬਾਂ 'ਚ ਫੜਦੀ ਆ ਹੁੱਕੇ ਤੇ ਇੱਥੇ ਸ਼ਰੇਆਮ ਵਿਕੰਦੇ ਨੇ।
ਸ਼ਰਮਾ ਜੀ,
ਇਹਨਾਂ ਦੇ ਆ।
ਦੱਸੋ ਜੀ।
ਇਹਨਾਂ ਨੇ ਵੀ ਰੱਖੇ ਹੋਏ ਨੇ, ਇਹਨਾਂ ਦੇ ਤੇ ਹੈਗੇ ਨੇ, ਇਹਨਾਂ ਨੇ ਵੀ ਰੱਖੇ ਨੇ, ਇਹਨਾਂ ਨੇ ਵੀ ਰੱਖੇ ਨੇ। ਤੇ ਆਹ ਵੇਖੋ ਪ੍ਰੋਪਰ ਸਜਾਇਆ ਹੋਇਆ ਵਾ, ਫਲੇਵਰ ਤੰਬਾਕੂ ਤੱਕ ਮਿਲਣ ਦੇ ਇੱਥੇ। ਇੱਕ ਬੰਨੇ ਆਹ ਵੇਖੋ ਮਹਾਰਾਜ ਦੇ ਸਰੂਪ, ਕੀ ਉਹ ਸਾਰੇ ਉਹਨਾਂ ਦੀ ਸ਼ੋਭਾ ਵਧੰਦੀ ਹੈ।
ਚਲੋ ਯਾਰ, ਕਵਰ ਪਾਓ ਤੰਬਾਕੂ ਰੱਖਣਾ ਪੱਕਾ।
ਕਦਮਾਂ 'ਚ ਚੌਂਕੀ ਜੇ ਇਹ ਮੈਂ ਪੱਬ 'ਚ ਰੈਸਟੋਰੈਂਟਾਂ 'ਚ ਜਾ ਕੇ ਹੁੱਕੇ ਫੜਦੇ ਨੇ ਕਿ ਨਜਾਇਜ਼ ਆ ਜੀ, ਹੁੱਕੇ ਦੀ ਪਰਮਿਸ਼ਨ ਨਹੀਂ। ਇਹ ਤਾਂ ਸ਼ਰੇਆਮ ਵੇਖੋ ਮੰਦਰ ਦੇ ਅੰਦਰ ਹੁੱਕੇ ਵਿਕਣਦੇ ਨੇ। ਇਹ ਹੁਣ ਦੇ ਨਹੀਂ ਵਿਕਣਦੇ, ਬਹੁਤ ਪੁਰਾਣੇ ਵਿਕਣਦੇ ਨੇ। ਇੱਕ ਬੰਨੇ ਮੰਦਰ ਕਮੇਟੀ ਬਹੁਤ ਵਧੀਆ ਕਾਰਜ ਕਰਨ ਦੀ ਸ਼ਲਾਘਾਯੋਗ ਨੇ, ਮੈਂ ਆਪ ਉਹਨਾਂ ਦਾ ਸਤਿਕਾਰ ਕਰਦਾ।
ਆ ਦੀਪਕ ਜੀ, ਇਹ ਕੀ ਹੈ ਸਾਰਾ ਮਸਲਾ ਜਿਹੜਾ ਹੁੱਕੇ ਆ ਤੁਸੀਂ ਲਗਾਏ ਹੋਏ ਆ?
ਇਹ ਲੋਕੀ ਚੜ੍ਹਾਉਣ ਵਾਸਤੇ ਲੈਂਦੇ ਆ ਕਈ ਪੀਰਾਂ ਪੂਰਾਂ ਦੇ।
ਆਪਾਂ ਜੀ ਵੇਖੋ ਬਹੁਤ ਗਲਤ ਗੱਲ, ਆਪਾਂ ਤੇ ਧਰਮ ਨੂੰ ਮੰਨਦੇ ਆ ਆਪਾਂ।
ਅੱਛਾ,
ਹਾਂਜੀ, ਇਸ ਕਰਕੇ।
ਵੇਖੋ ਨਹੀਂ ਨਹੀਂ, ਹੱਥ ਨਹੀਂ ਤੁਸੀਂ ਮੇਰੇ ਬਜ਼ੁਰਗ ਜੇ, ਮੈਂ ਤੁਹਾਡੇ ਹੱਥ ਜੋੜ ਮੈਂ ਹੱਥ ਜੋੜ ਦੇਣਾ।
ਕੀ ਇਹ ਲਾਇਸੈਂਸ ਹੈਗਾ ਤੁਹਾਡੇ ਕੋਲ ਆਪਣਾ? ਤੁਸੀਂ ਹੁੱਕੇ ਵੇਚਦੇ ਜੇ ਜਾਂ ਅ, ਹੁੱਕੇ ਦਾ ਸਮਾਨ ਵੇਚਦੇ ਜੇ?
ਵੇਖੋ ਆਪਾਂ ਧਾਰਮਿਕ ਵੇਖੋ ਸਾਰੇ ਬੰਨੇ ਧਰਮ ਦਾ ਸਮਾਨ ਲੱਗਾ, ਮੂਰਤੀਆਂ ਭਗਵਾਨਾਂ ਦੀਆਂ, ਤੁਸੀਂ ਕੀ
ਹਾਂਜੀ, ਇਹ
ਇਹ ਇਹਨਾਂ ਦੇ ਹੈਗੇ ਨਾਲ
ਰੱਖੀਆਂ?
ਕਿਹੜੀ ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਇੱਕ ਬੰਨੇ ਆਪਾਂ ਹੁੱਕੇ ਵੇਚਣ ਨੇ।
ਦੁਰਗਿਆਣਾ ਮੰਦਿਰ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਰੁਣ ਸਰੀਨ ਆ।
ਹਾਂਜੀ ਵਰੁਣ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਇਹ ਸਾਰਾ ਮਸਲਾ?
ਮੈਂ ਆਪਾਂ ਖਲੋਤੇ ਆ ਜੀ ਦੁਰਗਿਆਣਾ ਤੀਰਥ ਦੇ ਅੰਦਰ, ਜਿਹੜਾ ਅ, ਦੁਰਗਿਆਣਾ ਕੰਪਲੈਕਸ ਬਣਿਆ ਉੱਥੇ ਆ। ਵੇਖੋ, ਆਂਢ ਗੁਆਂਢ ਤੁਸੀਂ ਵੇਖੋਗੇ ਨਾ, ਸਾਰੀਆਂ ਧਾਰਮਿਕ ਚੀਜ਼ਾਂ ਦੀਆਂ ਦੁਕਾਨਾਂ ਨੇ, ਮੂਰਤੀਆਂ, ਚੋਲੇ, ਸਭ ਕੁਝ ਵਿਕਦਾ। ਤੇ ਆ ਦੋ ਦੁਕਾਨਾਂ ਦੇ ਸਾਹਮਣੇ ਤੀਜੀ ਦੁਕਾਨ ਮੇਨ ਹੁੱਕਾ ਵਿਕਣ ਦਿਆ ਇੱਥੇ, ਜੋ ਕਿ ਆਸਥਾ ਨੂੰ ਖ- ਆਸਥਾ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਤੰਬਾਕੂ ਵਾਲੇ ਫਲੇਵਰ ਵੇਚਣ ਦੇ ਨੇ। ਪੁਲਿਸ ਦਸ ਕਦਮਾਂ ਦੀ ਦੂਰੀ ਤੇ ਚੌਂਕੀ ਆ। ਪੁਲਿਸ ਰੈਸਟੋਰੈਂਟਾਂ 'ਚ, ਪੱਬਾਂ 'ਚ ਜਾ ਕੇ ਰੇਡ ਕਰਦੀ ਆ ਕਿ ਹੁੱਕੇ ਫੜੇ ਆਪਾਂ, ਹੁੱਕੇ ਫੜੇ, ਤੇ ਸ਼ਰੇਆਮ ਵਿਕਣ ਦੇ ਨੇ। ਇਹ ਮਤਲਬ ਕਿ ਸਾਡਾ ਧਰਮ ਆ ਜਾਂ ਸਾਡੀ ਆਸਥਾ ਵਾ, ਤਾਂ ਕਰਕੇ ਨਹੀਂ ਕੋਈ ਇਹਦੇ ਵਾਸਤੇ ਵੱਲ ਧਿਆਨ ਦੇ ਰਿਹਾ। ਮੈਂ ਦੁਰਗਿਆਣਾ ਕਮੇਟੀ ਬਹੁਤ ਸ਼ਲਾਘਾਯੋਗ ਕੰਮ ਕਰਦੀ ਆ ਤੇ ਗਾ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ। ਤੇ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਾਂਗਾ, ਆਪਣੇ ਧਰਮ ਨੂੰ ਅਸੀਂ ਆਪ ਬਚਾਉਣਾ ਵਾ, ਇਹੋ ਜਿਹੇ ਆ ਜਿਹੜੀਆਂ ਦੁਕਾਨਾਂ ਹੈਗੀਆਂ ਉਹਨਾਂ ਨੂੰ ਬੰਦ ਕਰਾਇਆ ਜਾਵੇ। ਇੱਥੇ ਧਾਰਮਿਕ ਸਥਾਨ ਅ, ਸਮਾਨ ਵਿਕੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਨਸ਼ਾ ਪ੍ਰਮੋਟ ਕਰਨ ਨੇ ਆਪਾਂ।
ਲੱਗਦਾ ਨਹੀਂ ਅਹ ਜਿੱਥੇ ਦੁਕਾਨਾਂ ਹੈ ਉੱਥੇ ਸਮਾਨ ਵੀ ਮਿਲਦਾ ਰਾਧਾ ਕ੍ਰਿਸ਼ਨ ਜੀ ਦਾ। ਹੁਣ ਅਹ, ਸਿਰਫ ਵੱਧ ਤੋਂ ਵੱਧ ਕੋਈ ਪੰਦਰਾਂ ਵੀਹ ਦਿਨ ਰਹਿ ਗਏ, ਨਰਾਤੇ ਵੀ ਆਉਣ ਵਾਲੇ।
ਸਾਰੇ ਵੇਖੋ ਭਾਈ, ਨਰਾਤੇ ਸ਼ੁਰੂ ਹੋਏ ਨੇ। ਮੈਂ ਕਹਿੰਦਾ ਵੇਖੋ ਜੀ, ਆਲੇ ਦੁਆਲੇ ਸਾਰੇ ਕ੍ਰਿਸ਼ਨ ਮਹਾਰਾਜ ਦੇ ਚੋਲੇ ਨੇ, ਮੂਰਤੀਆਂ ਨੇ, ਕਿੱਡੀਆਂ ਸੋਹਣਾ ਸੋਹਣਾ ਸਾਰਾ ਧਾਰਮਿਕ ਸਮਾ- ਸਮਾਨ ਅੰਮ੍ਰਿਤਸਰ ਨੇ ਕਿਤੋਂ ਵੀ ਲੈਣਾ ਹੋਵੇ ਨਾ, ਦੁਰਗਿਆਣਾ ਇੱਥੇ ਕੰਪਲੈਕਸ ਚ ਆਉਂਦਾ। ਲੇਕਿਨ ਇੱਥੇ ਹੁੱਕੇ ਵਿਕਣੇ ਕਿਤੇ ਨਾ ਕਿਤੇ ਧਰਮ ਦੀ ਤੇ ਧੱਜੀਆਂ ਹੀ ਉਡਾਤੀਆਂ ਇਹਨਾਂ ਨੇ।
ਤੇ ਪਹੁੰਚੇ ਹੋ, ਕੀ ਇਹ ਸਾਰਾ ਮਸਲਾ?
ਜੋ ਵੀ ਦੇਖਦੇ ਆ ਤੰਬਾਕੂ ਐਕਟ ਦਾ ਜੋ ਬਣਦੀ ਕਾਰਵਾਈ ਕਰਦੇ ਜੀ।
ਨਹੀਂ, ਇਹ ਕਿੱਥੇ ਕਿੱਥੇ ਕਰਕੇ ਹੈਗਾ? ਮਾੜਾ ਜਿਹਾ ਇੰਚਾਰਜ ਤੋਂ ਦੱਸ ਦਿਓ, ਮਾੜਾ ਜਿਹਾ ਹੈਗਾ ਕਿੱਥੇ ਕਰਕੇ ਹੈ?
ਸ਼੍ਰੀਮਾਨ ਜੀ, ਇੱਕ ਮਿੰਟ ਵੇਖ ਲੈਣ ਦਿਓ ਕੀ ਇਹਨਾਂ ਕੀ ਹੈਗਾ ਪਰਮਿਸ਼ਨ।
ਸ਼੍ਰੀਮਾਨ ਜੀ, ਅ, ਆਪਣਾ ਸ਼ੀਤਲਾ ਮੰਦਿਰ ਦੇ ਅੰਦਰ ਵਿਕਣੇ ਚਾਹੀਦੇ ਜਾਂ ਨਹੀਂ ਵਿਕਣੇ ਚਾਹੀਦੇ?
ਇਹਨਾਂ ਕੋਈ ਪਰਮਿਸ਼ਨ? ਹਾਂਜੀ ਹਾਂਜੀ ਨਹੀਂ ਵਿਕਣੇ ਚਾਹੀਦੇ, ਕਰਦਾ ਦਿੱਕਤ ਫਰਕ ਨਾਲ ਕੀ ਹੈਗਾ।
ਲੱਗਦਾ ਨਹੀਂ ਕਿ ਮਾਮਲਾ ਦਸਾਂ ਦਿਨਾਂ ਬਾਅਦ ਨਰਾਤੇ ਆਉਣ ਵਾਲੇ ਆ।
ਆਓ ਭਾਈ ਸਾਹਿਬ, ਇੱਧਰ ਆਓ ਜੀ, ਬਾਹਰ ਆਓ। ਉਹ ਯਾਰ, ਸ਼ੁਭਮ ਤੇ ਆ ਗਿਆ, ਤੁਸੀਂ ਆ ਜਾਓ ਆਪ ਦੋ ਮਿੰਟ।